ਹਾਂਜੀ ਦੋਸਤੋ, ਮੇਰੇ ਸਾਹਮਣੇ ਤੁਸੀਂ ਪਿੱਪਲ ਦੇਖ ਰਹੇ ਆ, ਪਿੱਪਲ ਦੇ ਬੂਟੇ, ਖਜੂਰ ਵੀ ਵਿੱਚ ਦਿਖਾਈ ਦੇ ਰਹੇ। ਇਹਨਾਂ ਬੂਟਿਆਂ ਦੇ ਉੱਲੇ ਛੁਪੀ ਹੋਈ ਹੈ ਇੱਕ ਦੀਵਾਰ ਸਰਹੰਦ ਦੇ ਵਿੱਚ ਇਹ। ਇਸ ਦੀਵਾਰ ਦੇ ਪਿੱਛੇ ਕੁਝ ਹੋਰ ਰਾਜ ਨੇ ਜਿਹੜੇ ਤੁਹਾਨੂੰ ਵੀਡੀਓ ਦੇ ਵਿੱਚ ਅਸੀਂ ਦਿਖਾਵਾਂਗੇ। ਵੀਡੀਓ 'ਚ ਅੰਤ ਤੱਕ ਬਣੇ ਰਹੋ। ਤੇ ਇਸ ਦੀਵਾਰ ਦੇ ਪਿੱਛੇ ਕੀ ਰਾਜ ਨੇ ਤੇ 1947 ਦਾ ਇਸ ਦੀਵਾਰ ਦੇ ਨਾਲ ਕੀ ਸੰਬੰਧ ਹੈ। ਠੀਕ ਹੈ ਜੀ। ਹਾਂਜੀ ਦੋਸਤੋ, ਇਹ ਗੇਟ ਹੈ Roza Sharif ਦਾ ਸਰਹੰਦ ਦੇ ਵਿੱਚ। ਮੁਜੱਦਦ ਅਲਫ ਸਾਨੀ ਦਾ ਦਰਬਾਰ ਹੈ ਇੱਥੇ। 1947 ਦੇ ਵਿੱਚ ਇੱਥੇ ਬਹੁਤ ਵੱਡਾ ਕੈਂਪ ਲੱਗਿਆ ਸੀ ਤੇ ਇਸ ਰੋਡ ਦੇ ਰਾਹੀਂ ਤੇ ਇਸ ਦਰਵਾਜ਼ੇ ਦੇ ਰਾਹੀਂ ਬਹੁਤ ਸਾਰੇ ਮੁਸਲਮਾਨ ਭਰਾ ਪਾਕਿਸਤਾਨ ਗਏ ਨੇ ਇਸ ਇਲਾਕੇ ਤੋਂ। ਤੇ ਇਹਦੇ ਅੰਦਰ ਇੱਕ ਬਹੁਤ ਵੱਡਾ ਕਬਰਸਤਾਨ ਹੈ, ਜਿੱਥੇ ਬਹੁਤ ਵੱਡੇ ਵੱਡੇ ਸ਼ਾਸਕਾਂ ਦੀਆਂ ਕਬਰਾਂ ਨੇ ਤੇ ਬਹੁਤ ਲੋਕ 1947 ਦੇ ਟਾਈਮ ਕੈਂਪ ਦੇ ਵਿੱਚ ਇਹਨਾਂ ਕਬਰਾਂ ਦੇ ਵਿੱਚ ਆਪਣੇ ਜ਼ਿੰਦਗੀ ਦੀਆਂ ਕਮਾਈਆਂ, ਸੋਨਾ, ਗਹਿਣੇ ਦੱਬ ਗਏ, ਇਸ ਉਮੀਦ ਦੇ ਨਾਲ ਕਿ ਅਸੀਂ ਕਦੇ ਵਾਪਸ ਆਵਾਂਗੇ ਤੇ ਕੱਢ ਲਾਂਗੇ। ਪਰ ਉਹ ਵਕਤ 75 78 ਸਾਲ ਹੋ ਗਏ, ਉਹ ਵਕਤ ਤਾਂ ਨਹੀਂ ਆਇਆ। ਤੇ ਉਹ ਉਮੀਦਾਂ ਅੱਜ ਇਸ Roza Sharif ਦੇ ਕਬਰਸਤਾਨ ਦੇ ਅੰਦਰ ਦੱਬੀਆਂ ਹੋਈਆਂ ਨੇ, ਜਿੱਥੇ ਵੱਡੇ ਵੱਡੇ ਸ਼ਾਸਕਾਂ ਦੀਆਂ ਕਬਰਾਂ, ਉੱਥੇ ਬਹੁਤ ਲੋਕਾਂ ਦੀਆਂ ਉਮੀਦਾਂ ਤੇ ਜ਼ਿੰਦਗੀ ਦੀਆਂ ਕਮਾਈਆਂ ਇਸ Roza Sharif ਦੇ ਅੰਦਰ ਮੌਜੂਦ ਹੈ। ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਚੱਲਾਂਗੇ ਆਪਾਂ ਅੰਦਰ Roza Sharif ਦੇ, ਸ਼ਹਿਰ ਸਰਹੰਦ ਹੈ ਜੀ ਇਹ। ਹਾਂਜੀ, ਇਸ ਵਕਤ ਨਾ ਅਸੀਂ Roza Sharif ਦੇ ਅੰਦਰ ਹਾਂ। ਇਹ ਮਕਬਰੇ ਵਗੈਰਾ ਤੁਸੀਂ ਦੇਖ ਰਹੇ ਆ ਤੇ ਲੈ ਚੱਲਾਂਗੇ ਅਸੀਂ ਤੁਹਾਨੂੰ ਉਸ ਕਬਰਸਤਾਨ ਦੇ ਵਿੱਚ, ਜਿਹਦੇ ਕੁਛ ਰਾਜ ਨੇ ਸਾਡੇ ਕੋਲ, ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਠੀਕ ਹੈ ਜੀ। ਇਹ ਮਕਬਰੇ ਨੇ Roza Sharif ਦੇ ਅੰਦਰ। ਇਹ ਗਰਾਊਂਡ ਨੇ ਜਿਨ੍ਹਾਂ ਦੇ ਵਿੱਚ ਕੈਂਪ ਲੱਗਿਆ ਸੀ 1947 ਦੇ ਵਿੱਚ, ਬਹੁਤ ਵੱਡਾ ਕੈਂਪ ਸੀ। ਠੀਕ ਹੈ। ਹਾਂਜੀ, ਅਸੀਂ ਪਹੁੰਚੇ ਹਾਂ ਅਮਰ ਸ਼ਹੀਦ ਸਰਦਾਰ ਊਧਮ ਸਿੰਘ ਉਰਫ ਰਾਮ ਮੁਹੰਮਦ ਸਿੰਘ ਆਜ਼ਾਦ, ਜਿਨ੍ਹਾਂ ਦੀਆਂ ਅਸਥੀਆਂ ਇੰਗਲੈਂਡ ਤੋਂ ਲਿਆਣ ਕੇ ਇਸ ਥਾਂ ਤੇ ਦਫਨਾਈਆਂ ਗਈਆਂ ਸੀ।
ਇਹ ਉਹਨਾਂ ਦਾ ਸਮਾਰਕ ਬਣਿਆ ਵਾ, ਅਮਰ ਸ਼ਹੀਦ ਸਰਦਾਰ ਊਧਮ ਸਿੰਘ ਉਰਫ ਰਾਮ ਮੁਹੰਮਦ ਸਿੰਘ ਆਜ਼ਾਦ, ਸੁਨਾਮ ਵਾਲੇ। ਸ਼ਹਾਦਤ ਤੋਂ 27 ਸਾਲ ਬਾਅਦ ਉਹਨਾਂ ਦੀਆਂ ਅਸਥੀਆਂ ਲਿਆਣ ਕੇ ਇਸ ਥਾਂ 'ਤੇ ਦਫਨਾਈਆਂ ਗਈਆਂ ਸੀ। ਇਹ ਥਾਂ ਵੀ Roza Sharif ਦੇ ਬਿਲਕੁਲ ਨਾਲ ਹੈ। ਕਦੇ ਫਤਿਹਗੜ੍ਹ ਸਾਹਿਬ ਆਉਂਦੇ ਆ ਤਾਂ ਜ਼ਰੂਰ ਦੇਖਿਓ, ਸਜਦਾ ਕਰਿਓ ਆਪਣੇ ਸ਼ਹੀਦਾਂ ਨੂੰ। ਇਹ ਕਬਰ ਕਿਸੇ ਬੰਗਲਾਦੇਸ਼ੀ ਸ਼ਾਸਕ ਦੀ ਹੈ, ਜਿਹੜੀ Roza Sharif ਦੇ ਵਿੱਚ ਮੌਜੂਦ ਹੈ। ਹਾਂਜੀ ਦੋਸਤੋ, ਇਹ ਕਬਰਸਤਾਨ ਹੈ Roza Sharif ਦੇ ਅੰਦਰ। ਬਹੁਤ ਕੁਛ ਦਫਨ ਹੈ ਇਸ ਕਬਰਸਤਾਨ ਦੇ ਵਿੱਚ। 47 ਦੇ ਟਾਈਮ ਇੱਥੇ ਬਹੁਤ ਵੱਡਾ ਕੈਂਪ ਲੱਗਿਆ ਸੀ। ਬਹੁਤ ਲੋਕ ਆਪਣਾ ਕੀਮਤੀ ਸਮਾਨ ਇਹਨਾਂ ਕਬਰਸਤਾਨ ਦੇ ਵਿੱਚ ਦਬਾ ਕੇ ਚਲੇ ਗਏ, ਇਸ ਉਮੀਦ ਦੇ ਨਾਲ ਕਿ ਵਾਪਸ ਆ ਕੇ ਆਪਾਂ ਕੱਢ ਲਾਂਗੇ, ਪਰ ਉਹ ਵਕਤ ਨਹੀਂ ਮਿਲਿਆ। ਬਹੁਤ ਹੀ ਸ਼ਾਸਕਾਂ ਦੀਆਂ ਕਬਰਾਂ ਨੇ ਇੱਥੇ। ਸਰਹੰਦ ਦੀਆਂ ਇਹਨਾਂ ਦੀਵਾਰਾਂ ਦੇ ਅੰਦਰ ਬਹੁਤ ਵੱਡੇ ਵੱਡੇ ਰਾਜ ਛਿਪੇ ਹੋਏ ਨੇ। ਇਹ ਕਬਰਸਤਾਨ ਹੈ। 47 ਦੇ ਟਾਈਮ ਇੱਥੇ ਬਹੁਤ ਵੱਡਾ ਕੈਂਪ ਸੀ।